ਹੈਲਪ ਕਰਨੀ ਚਾਹੀਦੀ ਆ ਯਾਰ ਘਰਦਿਆਂ ਦੀ।
ਡੱਬੇ ਵਾਲੀ ਰੋਟੀ ਬਣਾਉਂਦਾ ਪਿਆ, ਉਹ ਦੇਖੋ।
ਆਹ ਲੈ, ਆ ਲਹਿਰਾਂ ਬਣੀਆਂ, ਲਹਿਰਾਂ ਦੇਖ ਲਾ ਤੇ ਲਹਿਰਾਂ ਲਹਿਰਾਂ ਬਣ ਰਹੀਆਂ ਉੱਪਰੋਂ।
ਪਤਾ ਢਿੱਡ ਵਿੰਗਾ ਹੋਣ ਲੱਗਾ ਪਿਆ। ਨਹੀਂ, ਸਾਇਲ ਵੀਡੀਓ ਬਣਾ ਲਿਆ ਵਾ।
ਇਹ ਲਹਿਰਾ ਸਿਰ ਚ ਮਾਰਨੀ ਆ।
ਆ ਪਰਸੋਂ ਸਾਹਿਲ ਤੋਂ ਦੇਖ ਲਿਓ, ਸਾਹਿਲ ਨੇ ਤਾਂ ਪੀਜ਼ਾ ਹੀ ਬਣਾ ਦੇਣਾ ਰੋਟੀਆਂ ਦਾ ਵੀ।
ਤਾਈ ਜੀ, ਕੀ ਬਣਾ ਰਹੇ?
ਅਸੀਂ ਅੱਜ ਮੇਥੀ ਵਾਲੇ ਪਰੌਂਠੇ ਬਣਾਉਣ ਲੱਗੇ ਹਾਂ।
ਮੇਥੀ ਵਾਲੇ ਪਰੌਂਠੇ?
ਹਾਂ, ਮੇਥੀ ਵਾਲੇ ਪਰੌਂਠੇ।
ਭਾਜੀ ਹੁਣੇ ਸੁੱਤੇ ਪਏ?
ਹਾਂ, ਸੁੱਤੇ ਪਏ ਆ ਉਹ, ਉੱਠ ਜਾਣੇ ਜਦੋਂ ਆਪਾਂ ਤਿਆਰ ਕਰ ਲੈਣੇ।
ਇਹ ਮੇਥੀ ਵਾਲੇ ਆ ਪਰੌਂਠੇ?
ਹਮ।
ਇਹ ਕਿੱਦਾਂ ਬਣਦੇ ਆ?
ਤੇ ਮੇਥੀ ਚੀਰ ਕੇ ਬਣਦੇ ਆ।
ਅੱਛਾ, ਪਰੌਂਠੇ ਵਿੱਚ ਮੇਥੀ ਦੇ ਪਾਉਂਦੇ ਆ।
ਪਰੌਂਠੇ ਦੀ ਮੇਥੀ ਦੇ ਆਟੇ ਦੀ ਮੇਥੀ ਬਣਨੀ ਆ, ਪਾਣੀ ਆ।
ਅੱਛਾ, ਅੱਜ ਬਣਨਗੇ ਘਰੇ ਮੇਥੀ ਵਾਲੇ ਪਰੌਂਠੇ।
ਇਹਦੇ ਵਿੱਚ ਆਪਾਂ ਪਾਣੇ ਹੈਗੇ ਪਿਆਜ਼ ਤੇ ਹਰਾ ਧਨੀਆ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ
ਮਿਕਸ, ਥੋੜ੍ਹਾ ਜਿਹਾ ਉੱਚੀ ਬੋਲੋ। ਹੁਣ ਪੈ ਰਹੇ ਨੇ ਮੇਥੀ ਆਟੇ ਦੇ ਵਿੱਚ।
ਲਓ।
ਅੱਜ ਤਾਂ ਖਾਵਾਂਗੇ ਮੇਥੀ ਵਾਲੇ ਪਰੌਂਠੇ।
ਹੁਣ ਪੈ ਰਿਹਾ ਨਮਕ।
ਨਮਕ ਆ ਗਿਆ ਆਪਣਾ ਨਮਕ।
ਹੁਣ ਆ ਗਿਆ ਆਪਣਾ ਮਸਾਲਾ।
ਹਮ ਮਸਾਲਾ, ਹੁਣ ਮਸਾਲਾ ਆ ਗਿਆ ਜੀ।
ਹੁਣ ਆਪਣਾ ਆ ਗਿਆ ਜੀਰਾ ਪਾਊਡਰ।
ਜੀਰਾ ਪਾਊਡਰ, ਜੀਰਾ।
ਹੁਣ ਆ ਗਿਆ ਆਪਣੇ ਲਾਲ ਮਿਰਚ, ਥੋੜੀ ਜਿਹੀ ਪਾਣੀ ਆ।
ਲਾਲ ਥੋੜ੍ਹੀ ਜਿਹੀ ਪਾਣੀ, ਫਿਰ ਜ਼ਿਆਦਾ ਤੇਜ਼ ਹੋ ਜਾਂਦੀ ਹੈ ਹਨਾ।
ਹਮ ਬਸ।
ਤੇ ਹੁਣ ਇਹ ਕੀ ਆ ਗਿਆ?
ਕਾਲੀ ਮਿਰਚ।
ਕਾਲੀ ਮਿਰਚ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ।
ਮਿਕਸ ਕਰਾਂਗੇ। ਇਹਦੇ ਵਿੱਚ ਪਹਿਲਾਂ ਪਹਿਲਾਂ ਕੀ ਕੀ ਪਾਇਆ ਤੁਸੀਂ?
ਪਹਿਲਾਂ ਆਪਾਂ ਇਹਦੇ ਵਿੱਚ ਪਾਈ ਆ ਮੇਥੀ, ਹਰਾ ਧਨੀਆ ਤੇ ਨਾਲੇ ਆਪਾਂ ਪਿਆਜ਼।
ਹਾਂਜੀ। ਹਾਂਜੀ। ਪਿਆਜ਼। ਫਿਰ ਆਪਾਂ ਪਾਇਆ ਆਟਾ। ਫਿਰ ਆਪਾਂ ਕੀ ਪਾਇਆ?
ਆਟੇ ਦੀ ਮੇਥੀ ਮਿਕਸ ਕਰ ਲਈ।
ਆਟੇ ਦੀ ਮਿੱਟੀ ਮਿਕਸ।
ਮਿਕਸ ਕਰ ਲਈ।
ਮਿਕਸ, ਹੁਣ ਮਿਕਸ ਪੂਰਾ ਪੰਜ ਮਿੰਟ ਕਰਾਂਗੇ।
ਹਾਂ, ਬਸ।
ਆਪਣਾ ਇੱਧਰ ਭਾਈ ਗਰਮ ਪਾਣੀ ਆ ਗਿਆ ਹੈ। ਹੁਣ ਆਪਾਂ ਬਣਾਵਾਂਗੇ ਜੀ ਇਹਦੇ ਪੇੜੇ। ਲੋ ਭਾਈ,
ਆਪਣਾ ਜਿਹਨੂੰ ਆਟਾ ਤਿਆਰ ਹੁੰਦਾ, ਆਪਾਂ ਜਿਹਨੂੰ ਆਪਾਂ ਬਣਾਉਂਦੇ ਮੱਖਣ।
ਹੁਣ ਬਣਦਾ ਹੈ ਬਾਬੇ ਮੱਖਣ। ਪਹਿਲਾਂ ਆਪਾਂ ਇਹਦੇ ਵਿੱਚ ਮਲਾਈ ਪਾਵਾਂਗੇ।
ਹਮ।
ਉਹ ਚਲੋ, ਹੁਣ ਆ ਗਿਆ ਇਹਦੇ ਵਿੱਚ ਥੋੜਾ ਜਿਹਾ ਪਾਣੀ।
ਆਪਾਂ ਪਹਿਲਾਂ ਪਾਈ ਆ ਮਲਾਈ।
ਇਹਨੂੰ ਕੀ ਕਹਿੰਦੇ ਆ ਤਾਈ ਜੀ?
ਇਹਨੂੰ ਇਹਨੂੰ ਮਧਾਣੀ।
ਇਹਨੂੰ ਮਧਾਣੀ। ਇੰਗਲਿਸ਼ ਚ ਪੰਜਾਬੀ ਚ?
ਇਹਨੂੰ ਪੰਜਾਬੀ ਚ।
ਮਧਾਣੀ। ਇਹਨੂੰ ਚੰਗੀ ਤਰ੍ਹਾਂ ਪਾਓ। ਕਿੱਦਾਂ ਗੋਲ ਗੋਲ ਘੁੰਮਦੇ ਪਏ ਆ।
ਹਮ।
ਜਿਹੜਾ ਮੱਖਣ ਸੀਗਾ ਉਹ ਬਾਹਰ ਨਿਕਲ ਗਿਆ, ਹੁਣ ਜਿਹੜਾ ਪਾਣੀ ਸੀਗਾ ਉਹ ਨੀਚੇ ਚਲਾ ਗਿਆ।
ਹੂੰ।
ਹੁਣ ਆਪਾਂ ਇਹਨੂੰ ਹੱਥਾਂ ਨਾਲ ਥੋੜਾ ਜਿਹਾ ਮੈਲਟ ਕਰਾਂਗੇ, ਮੈਲਟ ਕਰਾਂਗੇ ਹੁਣ ਆਪਾਂ ਥੋੜਾ ਜਿਹਾ ਹੱਥਾਂ ਨਾਲ।
ਹੈਂ? ਹਾਂ, ਨਿਕਲ ਗਈ।
ਓਏ ਹੋਏ ਹੋਏ ਹੋਏ, ਹੱਥ 'ਚ ਜਾ ਕੇ ਦਿਖਾਏ ਥੋੜਾ ਜਿਹਾ।
ਲੈ।
ਇਹ ਮੱਖਣ, ਇਹ ਮੱਖਣ ਉਹ ਕੋਲੀ 'ਚ ਜਾ ਰਿਹਾ ਹੈ।
ਮਲਾਈ ਆਪਣੇ ਘਰੇ ਜਿਹੜਾ ਦੁੱਧ ਆਉਂਦਾ ਨਾ, ਆਪਾਂ ਉਹ ਗਰਮ ਕਰਕੇ ਠੰਡਾ ਕਰ ਲਈਦਾ, ਉਹ ਤੋਂ ਮਲਾਈ ਜਿੰਨੀ ਹੁੰਦੀ ਹੈ ਨਾ ਆਪਾਂ ਕੱਢ ਲਈਦੀ ਆ।
ਉਹਦੇ ਵਿੱਚ। ਅੱਛਾ,
ਹਾਂ, ਜਿਹੜਾ ਆਪਾਂ
ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ ਕਿੱਦਾਂ ਦਾ ਬਣਿਆ, ਦੱਸਿਓ।
ਹਾਂ, ਜਿਹੜਾ ਥੋੜਾ ਥੋੜਾ ਮੱਖਣ ਮਲਾਈ ਰੱਖਦੇ ਰੱਖਦੇ ਨਾ ਆਪਣੇ, ਇਹ ਹਫ਼ਤੇ ਕੁ ਦੀ ਮਲਾਈ ਸੀਗੀ ਇਹ।
ਹਫ਼ਤੇ ਦੀ?
ਹੂੰ, ਤੇ ਇਹ ਖਰਾਬ ਨਹੀਂ ਹੁੰਦੀ ਆ, ਫਰਿੱਜ 'ਚ ਫਰਿੱਜ 'ਚ ਰੱਖ ਲਈਦੀ ਆ।
ਇਹ ਖਰਾਬ ਵੀ ਨਹੀਂ ਹੁੰਦੇ ਨਾਲੇ। ਖਰਾਬ ਵੀ ਨਹੀਂ ਹੁੰਦੇ ਨਾਲੇ।
ਮੱਖਣ ਬਣ ਜਾਂਦਾ ਆ, ਘਰ ਦਾ ਮੱਖਣ ਸਗੋਂ ਵਧੀਆ ਆ।
ਉਹ- ਪਰ ਉੱਥੇ ਮਹਿੰਗਾ ਮਿਲਦਾ ਨਾ ਦੁਕਾਨ ਵਿੱਚ, ਬਾਜ਼ਾਰ ਆਪਣਾ, ਉੱਥੇ ਮਹਿੰਗਾ ਮਿਲਦਾ, ਪਰ ਉਹ ਹਮ ਕੈਮੀਕਲ ਵੇ ਅਸ਼ੁੱਧ ਆ, ਅਸ਼ੁੱਧ ਨਾਲ ਦੁੱਧ ਦਾ।
ਇਹੀ ਆਪਾਂ ਮਹਿੰਗਾ, ਹਾਂ, ਮਹਿੰਗਾ ਵੀ ਮਿਲਦਾ, ਪਰ ਉਹ 'ਚ ਕੁਛ ਨਾ ਕੁਛ ਪਾਇਆ ਹੁੰਦਾ ਕੈਮੀਕਲ ਵਗੈਰਾ ਉਹਦੇ ਵਿੱਚ, ਬਈ ਖਰਾਬ ਨਾ ਹੋਵੇ। ਹਾਂ। ਹਾਂ, ਘਰ ਦੇ ਦੁੱਧ ਦਾ ਸ਼ੁੱਧ ਮੱਖਣ ਇਹ।
ਇਹ ਲੋ ਬਾਈ, ਦੇਖੋ ਮੱਖਣ। ਹਲੇ ਕਿੱਥੇ ਹੁੰਦਾ ਭਾਈ। ਚਲੋ ਹੁਣ ਹੁਣ ਆਪਾਂ ਖਾਵਾਂਗੇ ਮੇਥੀ ਵਾਲੇ ਪਰੌਂਠੇ ਨਾਲ ਮੱਖਣ ਜੀ।
ਮੱਖਣ ਦੇ ਨਾਲ ਮੱਖਣ।
ਚਲੋ ਤਾਈ, ਹੁਣ ਧੁੰਦ ਪੈ ਗਈ ਨਾ, ਹੁਣ ਠੰਡ ਬੜੀ ਹੋਣ ਲੱਗ ਪਈ, ਨਾਲੇ ਬਹੁਤ ਠੰਡ ਹੋ ਗਈ ਹੁਣ। ਵੀਡੀਓ ਚ ਆਉਂਦਾ ਪਿਆ ਸੀਗਾ ਦੋ ਤਿੰਨ ਦਿਨ ਮੀਂਹ ਪਊਗਾ ਕਹਿੰਦੇ।
ਹੈਂ?
ਹੂੰ। ਚਲੋ ਫਿਰ ਜਦੋਂ ਮੱਖਣ ਵਧੂਗਾ ਉਦੋਂ ਆਪਾਂ ਅ, ਮੱਖਣ ਤਾਂ ਬਣ ਗਿਆ, ਜਦੋਂ ਮੇਥੀ ਦੀ ਰੋਟੀਆਂ ਬਣੂਗੀ ਫਿਰ ਆਪਾਂ ਦਿਖਾਵਾਂਗੇ ਤੁਹਾਨੂੰ।
ਤੇ ਲਓ ਜੀ ਮੇਰੇ ਵੀਰਿਓ, ਦੇਖੋ ਕਹਿੰਦੇ ਹੁਣ ਇੱਧਰ ਮੰਮਾ ਬਣਾ ਰਹੇ ਸੀਗੇ ਮੇਥੀ ਦੀਆਂ ਰੋਟੀਆਂ, ਠੀਕ ਹੈ ਜੀ। ਤੇ ਮੈਂ ਤੇ ਸਾਹਿਲ ਸੁੱਤੇ ਪਏ ਸੀਗੇ ਤੇ ਗੁਰਨੂਰ ਵੀਡੀਓ ਬਣਾਉਂਦਾ ਪਿਆ ਸੀਗਾ, ਤੇ ਹੁਣ ਮੈਂ ਉੱਠ ਕੇ ਆਇਆ ਤਾਂ ਹੁਣ ਮੰਮਾ ਰੋਟੀਆਂ ਬਣਾ ਰਹੇ ਨੇ ਮੇਥੀ ਦੀਆਂ, ਦੇਖ ਲਓ।
ਮੇਥੀ ਵਾਲੇ ਪਰਾਂਠੇ ਕਹਿ।
ਮੇਥੀ ਵਾਲੇ ਪਰੌਂਠੇ, ਮੈਂ ਰੋਟੀਆਂ ਕਹੀ ਜਾਂਦਾ, ਉਹ ਵੀ ਰੋਟੀਆਂ ਕਹੀ ਜਾਂਦਾ ਸੀਗਾ। ਵੀਡੀਓ ਮੈਂ ਦੇਖੀਆਂ ਜਿਹੜੀਆਂ ਬਣਾਈਆਂ ਸੀ ਉਹਨੇ, ਉਹ ਵੀ ਰੋਟੀਆਂ ਕਹੀ ਜਾਂਦਾ ਸੀਗਾ, ਵਿੱਚ ਵਿੱਚ ਪਰੌਂਠੇ ਕਹੀ ਜਾਂਦਾ ਸੀਗਾ। ਆ ਚੈੱਕ ਕਰੋ ਫੇ।
ਚਕਲੇ ਤੇ ਵੀ ਨਹੀਂ ਬਣਾਉਂਦੇ ਆ।
ਆ ਲਓ ਜੀ, ਦੇਖੋ ਕਹਿੰਦੇ ਹੁਣ ਆਪਣਾ ਦੇਸੀ ਘਿਓ ਆ, ਦੇਸੀ ਘਿਓ ਚੱਲ ਗਿਆ ਕਹਿੰਦੇ ਹੁਣ। ਲੈ ਤਾਂ ਲਓ ਜੀ, ਮੈਨੂੰ ਦੱਸਿਓ ਵੀ ਕਿਹਦੇ ਕਿਹਦੇ ਮੂੰਹ 'ਚੋਂ ਪਾਣੀ ਆ ਰਿਹਾ ਹੈ।
ਮੈਂ ਹੱਲੇ ਸੁੱਤਾ ਉੱਠਿਆ ਸੀਗਾ ਤੇ ਉੱਠੇ ਤੇ ਸਾਰੀ ਮੈਂ ਦੇਖਿਆ ਪਹਿਲਾਂ ਵੀਡੀਓ ਵੀਡੀਓ, ਮੈਂ ਕਿਹਾ ਵੀ ਅੱਛਾ ਵੀਡੀਓ ਬਣਾਈਆਂ ਹੋਈਆਂ ਵਾ, ਤੇ ਫਿਰ ਮੈਂ ਕਿਹਾ ਚੱਲ ਆਪਾਂ ਫਿਰ ਅੱਗੇ ਕੰਟੀਨਿਊ ਕਰ ਲੈਂਦੇ ਹਾਂ। ਫਿਰ ਤਾਂ ਕਰਕੇ ਹੁਣ ਮੈਂ ਕੰਟੀਨਿਊ ਕਰ ਰਿਹਾ ਆਪਾਂ।
ਸਿਆਲ ਨੂੰ ਵਧੀਆ ਲੱਗਦੇ ਆ ਮੇਥੀ ਵਾਲੀ ਰੋਟੀ, ਆਲੂ ਵਾਲੇ ਪਰਾਂਠੇ ਬਣਾ ਲਓ, ਗੋਭੀ ਵਾਲੇ ਪਰਾਂਠੇ ਬਣਾ ਲਓ, ਹਨਾ।
ਹੂੰ।
ਇਹ ਚੀਜ਼ਾਂ ਸਿਆਲ ਨੂੰ ਵਧੀਆ ਲੱਗਦੀਆਂ ਆ।
ਅੱਛਾ, ਆਪਾਂ ਐਤਵਾਰ ਐਤਵਾਰ ਨੂੰ ਆਪਾਂ ਆਲੂ ਵਾਲੇ ਬਣਾਏ ਸੀ ਨਾ।
ਆਲੂ ਵਾਲੇ ਤਾਂ ਬਣਦੇ ਹੀ ਬਣਦੇ ਆ ਐਤਵਾਰ।
ਆਪਣੇ ਤਾਂ ਪੱਕੇ ਹੀ ਆਲੂ ਵਾਲੇ ਐਤਵਾਰ ਦੇ। ਤੇ ਲਓ ਜੀ ਮੇਰੇ ਵੀਰੋ, ਹੁਣ ਆਪਣੀ ਮੇਥੀ ਦੀ ਰੋਟੀ ਹੋ ਗਈ ਹੈ ਤਿਆਰ, ਠੀਕ ਹੈ ਜੀ। ਤੇ ਦੇਖੋ ਨਾਲ ਲੱਸੀ ਤੇ ਨਾਲ ਮੱਖਣ। ਤੇ ਦੱਸੋ ਮੈਨੂੰ ਕਿਹਦੇ ਕਿਹਦੇ ਮੂੰਹ 'ਚੋਂ ਪਾਣੀ ਆਇਆ। ਤੇ ਪਾਪਾ ਦਾ ਰਿਵਿਊ ਲੈਂਦੇ ਆ ਵੀ ਪੁੱਛਦੇ ਆ ਵੀ ਕਿਵੇਂ ਲੱਗੇ ਤੁਹਾਨੂੰ, ਕਿਵੇਂ ਲੱਗੇ?
ਹੂੰ।
ਵਧੀਆ।
ਮੇਥੀ ਵਾਲੀ ਰੋਟੀ, ਮਿੱਸੀ, ਮੱਖਣ, ਲੱਸੀ।
ਹਾਂ ਹਾਂ।
ਹੁਣ ਲੱਸੀ ਦਾ ਜਾਇਜ਼ਾ ਲੈਂਦੇ ਆ। ਆਹਾ, ਠੰਡ ਵਿੱਚ ਲੱਸੀ, ਮੱਖਣ, ਆਏ ਹਾਏ, ਮੇਥੇ ਵਾਲੀ ਰੋਟੀ, ਮਿੱਸੀ।
ਘੈਂਟ ਆ। ਠੰਡ 'ਚ ਲੱਸੀ, ਮੱਖਣ ਤੇ ਮੇਥੇ ਵਾਲੀ ਰੋਟੀ, ਨਜ਼ਾਰਾ ਹੀ ਵੱਖਰਾ ਹੁੰਦਾ ਨਾ।
ਤਾਂ ਲਓ ਜੀ ਮੇਰੇ ਮਿੱਤਰੋ, ਕਹਿੰਦੇ ਜੁਵੀ ਬਣਾਉਣ ਲੱਗਾ ਯਾਰ ਰੋਟੀ।
ਆ ਲੈ ਕੇ ਆ ਜਾਣਾ ਫਿਰ।
ਇੱਧਰ ਦੇਖੋ ਓਏ,
ਹੈਲਪ ਕਰਨੀ ਚਾਹੀਦੀ ਆ ਯਾਰ ਘਰਦਿਆਂ ਦੀ।
ਡੱਬੇ ਵਾਲੀ ਰੋਟੀ ਬਣਾਉਂਦਾ ਪਿਆ ਉਹ ਦੇਖੋ।
ਪਰੌਂਠੀਆਂ ਇਹ।
ਪਰੌਂਠੀਆਂ ਇਹ।
ਫਿੱਕੇ ਪਰੌਂਠੇ।
ਹੈਲਪ ਕਰਨੀ ਚਾਹੀਦੀ ਆ ਯਾਰ ਘਰਦਿਆਂ ਦੀ। ਦੱਸ ਮੰਮਾ ਬਾਈ।
ਹੱਥ ਧੋ ਲੈਣੇ ਸੀਗੇ।
ਧੋਤੇ ਆ, ਧੋ ਕੇ ਲੱਗਿਆ ਮੈਂ, ਮੂੰਹ ਹੱਥ ਧੋ ਕੇ।
ਲੱਗਦਾ ਤਾਂ ਨਹੀਂ ਮੈਨੂੰ,
ਆਹੋ ਲੈ ਕਹਿ ਤੂੰ ਵੀ ਅੱਜ
ਹੱਥ ਛੱਡ, ਮੂੰਹ ਹੱਥ ਧੋ ਕੇ ਲੱਗਿਆ ਮੈਂ।
ਲੱਗਦਾ ਤਾਂ ਨਹੀਂ ਮੈਨੂੰ।
ਟੇਢੀ ਮੇਢੀਆਂ ਬਣਾਉਂਦਾ ਵੇ, ਕਦੇ ਗੋਲ ਵੀ ਬਣਾਊਗਾ ਹੀ ਫਿਰ।
ਹਾਂ, ਹੋਰ ਕੀ।
ਵਿੰਗੀਆਂ ਟੇਢੀਆਂ ਬਣਾਈ ਜਾਂਦਾ ਪਿਆ ਵਾਂ ਤੂੰ।
ਫਿਰ ਕੀ ਹੋ ਗਿਆ, ਕਿਸੇ ਦਿਨ ਤਾਂ ਸਿੱਧੀਆਂ ਬਣੂਗੀਆਂ।
ਹੈਂ?
ਆਹ ਦੇਖ ਲੈ, ਲੈ ਸਹੀ ਆ,
ਸਾਨੂੰ ਕਹਿ ਢਿੱਡ ਵਿੰਗਾ ਹੋਣ ਲੱਗਾ ਕਹਿ।
ਛੱਡ ਤਾਂ ਕਰ ਉਹਨੂੰ।
ਉਹ ਹੋ ਗਈ ਲੈ।
ਮੰਮਾ ਨੇ ਕੀਤੀ ਆ ਉਹ, ਤੂੰ ਥੋੜੀ ਕੀਤੀ ਆ।
ਫਿਰ ਕੀ ਹੋ ਗਿਆ ਅੱਜ ਟੇਢੀਆਂ ਮੇਢੀਆਂ ਬਣ ਰਹੀਆਂ?
ਸਹੀ ਗੱਲ ਆ।
ਫਿਰ ਕੀ ਹੋ ਗਿਆ ਅੱਜ ਟੇਢੀਆਂ ਮੇਢੀਆਂ ਟੇਢੀਆਂ ਮੇਢੀਆਂ ਅੱਜ ਟੇਢੀਆਂ ਮੇਢੀਆਂ ਬਣ ਰਹੀਆਂ, ਕੱਲ ਨੂੰ ਸਿੱਧੀਆਂ ਬਣ ਜੂਗੀਆਂ ਗੋਲ ਗੋਲ।
ਟੇਢੀ ਮਿੰਟਰੀਆਂ। ਪਹਿਲੇ ਮੂੰਹ ਸੇ ਸੁਪਾਰੀ ਨਿਕਾਲ ਕੇ ਬਾਤ ਕਰ।
आज टेढ़ी मेढ़ी बन रही है तो कल तो सीधी बन जाएगी ना भैया।
ਤੇਰੀ ਮਾਸੀ ਦੇਖ ਕੀ ਕਹਿੰਦੀ ਆ।
ਕੀ ਕਹਿੰਦੇ ਆ?
ਮੈਂ ਕਿਹਾ ਅੱਜ ਘੱਟ, ਅੱਜ ਵੱਧ ਹੋਣੀਆਂ ਵਿੰਗੀਆਂ, ਕੱਲ ਨੂੰ ਘੱਟ ਹੋਣੀਆਂ, ਉਸ ਤੋਂ ਪਰਸੋਂ ਨੂੰ ਐਨ ਗੋਲ ਹੋ ਜਾਣੀਆਂ।
ਆ ਪਰਸੋਂ ਸਾਹਿਲ ਤੋਂ ਦੇਖ ਲਿਓ, ਸਾਹਿਲ ਨੇ ਤਾਂ ਡੀਜੇ ਬਣਾ ਦੇਣਾ ਰੋਟੀਆਂ ਦਾ ਵੀ।
ਸਹੀ ਕਹਿੰਦੀ ਆ, ਪਹਿਲੇ ਦਿਨ ਤਾਂ ਤਾਂ ਵੀ ਏਦਾਂ ਹੁੰਦੀ ਹੁੰਦੀ ਆ।
ਹੋਰ ਕੀ ਆ।
ਤੂੰ ਫੇਰ ਵਿੰਗੀ ਟੇਢੀ ਬਣਾਈ ਜਾਂਦਾ ਯਾਰ, ਗੋਲ ਬਣਾ ਲਾ ਚੱਜ ਨਾਲ।
ਯਾਰ, ਮੇਰੀ ਮਰਜ਼ੀ।
ਤੇਰੀ ਮਰਜ਼ੀ ਕੀ ਆ?
ਵਾਹ, ਤੂੰ ਖਾਣ ਤੱਕ ਮਤਲਬ ਰੱਖ ਬਸ।
ਤੇਰੇ ਕਹਿੰਦਾ ਢਿੱਡ ਵਿੰਗਾ ਹੋਣ ਲੱਗਾ।
ਹਾਂ, ਤੇਰੇ ਕਿਹੜਾ ਢਿੱਡ 'ਚ ਜਾ ਕੇ ਢਿੱਡ ਨੂੰ ਤੇਰੇ ਸ਼ੇਪ ਕੱਢਣ ਲੱਗੀ ਆ।
ਯਾਰ ਯਾਰ ਵਿੰਗੇ ਟੇਢੀਆਂ ਨਹੀਂ ਨਾ ਪਸੰਦ ਮੈਨੂੰ, ਗੋਲ ਗੋਲ ਚਾਹੀਦੀਆਂ, ਗੋਲ ਗੋਲ।
ਤੇਰੇ ਕਿਹੜਾ ਢਿੱਡ 'ਚ ਜਾ ਕੇ ਉਦਾਂ ਦੀ ਸ਼ੇਪ ਹੋਣ ਲੱਗੀ ਆ।
ਆਓ ਪਿੱਛੋਂ ਸੱਟ ਕਰ।
ਸੱਟ ਕਰ ਲਾਂਗਾ ਪਿੱਛੋਂ ਸੱਟ।
ਮੰਮਾ ਕਰਿਓ।
ਤੂੰ ਸੁਪਾਰੀ ਕੱਢ ਕੇ ਗੱਲ ਕਰ ਹੁਣ ਮੂੰਹ 'ਚੋਂ ਆਪਦੇ, ਹਨਾ ਜੀ।
ਸਹੀ ਗੱਲ ਆ।
ਗੋਲ ਚਾਹੀਦੀ ਤੈਨੂੰ?
ਆਹੋ
ਆਹ ਦਿਖਾਵਾਂ ਤੈਨੂੰ, ਆ ਜਾ ਫੇ ਮਾੜਾ ਜਿਹਾ ਆਹ ਕਰ ਲੈਂਦੇ।
ਦਿਖਾ।
ਨਹੀਂ ਉਹ
ਆ ਲਹਿਰਾਂ ਬਣੀਆਂ, ਲਹਿਰਾਂ ਦੇਖ ਲਾ ਤੇ ਲਹਿਰਾਂ ਲਹਿਰਾਂ ਬਣ ਰਹੀਆਂ ਉੱਪਰੋਂ,
ਨਹੀਂ, ਸਾਹਿਲ ਵੀਡੀਓ ਬਣਾ ਰਿਹਾ ਵਾ।
ਇਹ ਲਹਿਰਾ ਸਿਰ ਚ ਮਾਰਨੀ ਆ।
ਲਹਿਰਾਂ ਬਣ ਰਹੀਆਂ ਆ।
ਲੈ ਲਓ ਜੀ ਰੋਟੀ ਨੇ ਦਿਖਾ।
ਤੁਹਾਡੀ ਆਵਾਜ਼ ਵੀ ਅਸੀਂ ਕੈਪਚਰ ਕਰ ਲਈ ਆ ਵੀਡੀਓ ਦੇ ਵਿੱਚ। ਤੁਹਾਡੀ ਆਵਾਜ਼ ਵੀ ਕੈਪਚਰ ਕਰ ਲਈ ਅਸੀਂ ਵੀਡੀਓ ਦੇ ਵਿੱਚ, ਵਲੌਗ 'ਚ ਪਾਉਂਗਾ, ਦੇਖ ਲਿਓ।
ਠੀਕ ਆ ਮਾਸੀ ਜੀ,
ਅੱਛਾ, ਨਾਲੇ ਕਹਿੰਦਾ ਪਾਉਣਾ ਨੀ ਵਲੋਗ।
ਕਿਉਂ ਨਹੀਂ ਪਾਣਾ? ਪਤਾ ਲੱਗੇ ਜੂਵੀ ਸਿਆਂ ਨੂੰ ਰੋਟੀ ਬਣਾਉਣੀ ਆਉਂਦੀ ਆ।
ਵਧੀਆ ਪਾਓ
ਉਹ ਵੀ ਟੇਢੀਆਂ ਮੇਢੀਆਂ।
ਟੇਢੀ ਮੇਢੀ ਨਹੀਂ, ਹੁਣ ਸਿੱਧੀ ਆ, ਦੇਖ ਲੈ ਭਾਵਾਂ।
ਲੈ ਬਿੰਗੀ ਟੇਢੀ ਆ ਉਹਦੇ ਮੂੰਹ ਗੱਡਾ ਬਾਹਰ ਨੂੰ ਕੱਢਤਾ ਉਹਦਾ।
ਵੀਰੇ ਪਹਿਲੇ ਵਾਲੀ ਸ਼ੇਪ ਨਾਲੋਂ ਤਾਂ ਚੰਗੀ ਆ।
ਪਹਿਲੇ ਦਿਨ ਪਹਿਲੇ ਦਿਨ ਤਾਂ ਆਪਾਂ ਸਕੂਲੇ ਵੀ ਜਾਈਏ ਤਾਂ ਵੀ ਨੀ ਪੜ੍ਹਾਈ ਆਉਂਦੀ।
ਹਾਂ
ਇਹ ਤਾਂ ਫਿਰ ਵੀ ਰੋਟੀਆਂ ਕੋਈ ਗੱਲ ਨੀ, ਅੱਜ ਉਹ ਕੱਲ ਨੂੰ ਆਜੂਗੀ ਆ।
ਲੈ ਦੇਖ, ਸਹੀ ਆ ਨਾ, ਪਰੌਂਠੀ ਆ।
ਲੈ ਕਿੱਥੋਂ ਕਿਹੜੇ ਪਾਸੇ ਗੋਲ ਲੱਗਦੀ ਆ ਉਹ?
ਤੇਰੀ ਮਾਸੀ ਦੀ ਸੁਣ ਲਾ।
ਹਾਂਜੀ,
ਫੇਰ ਬਿੰਗੀ ਜੀ ਆ।
ਹਾਂ, ਮੈਂ ਕਿਹਾ ਪਹਿਲੇ ਦਿਨ ਤਾਂ ਆਪਾਂ ਜੇ ਸਕੂਲੇ ਵੀ ਜਾਈਏ ਤਾਂ ਵੀ।
ਇਹਨੂੰ ਕੌਣ ਸਮਝਾਵੇ ਜਵਾਕ ਨੂੰ?
ਹਾਂ, ਹੌਲੀ ਹੌਲੀ ਤਾਂ ਸਾਰਾ ਕੁਛ ਹੀ ਆ ਜਾਣਾ।
ਓਕੇ।
ਹੌਲੀ ਹੌਲੀ ਤਾਂ ਆਉਣਾ ਸਾਰਾ ਕੁਝ ਐਵੇਂ। ਜਵਾਕ ਕਿਹੜਾ ਜਵਾਕ ਕਿਹੜਾ ਸ਼ੁਰੂ ਤੋਂ ਹੀ ਤੁਰਨ ਲੱਗ ਜਾਂਦਾ ਵਾ।
ਹਾਂ। ਹਮ।
ਆ ਹੌਲੀ ਹੌਲੀ ਹੱਥ ਵੜ ਕੇ ਤੁਰਨਾ ਸਿੱਖਦਾ ਉਹ ਤਾਂ। ਤੇ ਲਓ ਜੀ ਮੇਰੇ ਵੀਰੋ, ਰੋਟੀ ਬਣਾ ਕੇ ਹੁਣ ਆਪਾਂ ਵਿਹਲੇ ਹੋ ਗਏ ਆ, ਠੀਕ ਹੈ ਜੀ। ਹੈਲਪ ਕਰਨੀ ਚਾਹੀਦੀ ਆ ਆਪਾਂ ਨੂੰ, ਹਨਾ ਜੀ। ਜਦੋਂ ਮੰਮਾ ਪਿੰਡ ਜਾਂਦੇ ਨਾ ਤੇ ਉਦੋਂ ਵੀ ਕਦੇ ਕਦੇ ਬਣਾ ਲਈਦੀ ਆ ਰੋਟੀ, ਠੀਕ ਹੈ ਜੀ। ਤੇ ਮਤਲਬ ਮੈਂ ਤਾਂ ਬਣਾ ਲੈਂਦਾ ਹੁੰਦਾ, ਮੈਨੂੰ ਕਿਉਂਕਿ ਆਉਂਦੀ ਆ ਰੋਟੀ, ਤੇ ਮਤਲਬ ਪੂਰੀ ਗੋਲ ਨਹੀਂ ਆਉਂਦੀ, ਉੱਦਾਂ ਮਾੜੀ ਮੋਟੀ ਸ਼ੇਪ ਸ਼ੂਪ ਜੀ ਖਰਾਬ ਹੋ ਜਾਂਦੀ ਆ।
ਸਿੱਖਦਾ ਸਿੱਖਦਾ ਹੌਲੀ ਹੌਲੀ ਗੋਲ ਬਣਾ ਲੱਗ ਜੂਗਾ।
ਹਾਂ, ਸਿੱਖਦਾ ਸਿੱਖਦਾ ਹੌਲੀ ਹੌਲੀ ਮੈਨੂੰ ਆਪੇ ਬਾਅਦ ਚ ਆ ਜਾਇਆ ਕਰਨੀ ਆ ਮੰਮਾ।
ਸਿੱਖਦਾ ਸਿੱਖਦਾ ਹੌਲੀ ਹੌਲੀ ਗੋਲ ਬਣਾਉਣ ਲੱਗ ਜੂਗਾ।
ਹੋਰ ਕੀ, ਹੌਲੀ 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 ਆਪੇ ਹੋਈ ਜਾ ਕਰਨੀ ਸੈੱਟ, ਤੁਹਾਨੂੰ ਪਤਾ ਹੀ ਆ ਹਨਾ ਵੀ ਪਹਿਲੀ ਵਾਰ 'ਚ ਥੋੜ੍ਹੀ ਕੋਈ ਪਤਾ ਸਿੱਖ ਜਾਂਦਾ, ਬਾਅਦ 'ਚ ਜਦੋਂ ਉਹ ਵਾਲੇ ਕੰਮ 'ਚ ਪੈ ਜਾਂਦਾ ਹਨਾ, ਹੌਲੀ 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 ਆਪੇ ਹੱਥ ਸੈੱਟ ਹੋ ਜਾਂਦਾ, ਤੁਹਾਨੂੰ ਵੀ ਪਤਾ ਹੀ ਆ। ਤੇ
ਆਪਾਂ ਨੂੰ ਬਾਹਰ ਦੇ ਕੰਮ ਦੇ ਨਾਲ ਕਿ ਘਰ ਦਾ ਕੰਮ ਵੀ ਕਰਾਉਣਾ ਚਾਹੀਦਾ ਹੀ ਆ ਮੁੰਡਿਆਂ ਨੂੰ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ।
ਫੇਰ
ਕੁੜੀਆਂ ਹੁੰਦੀਆਂ ਤੁਹਾਨੂੰ ਪਤਾ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਤੇ ਹੁਣ ਅਸੀਂ ਮੁੰਡੇ ਹਾਂ ਤਾਂ ਕਰਕੇ ਸਾਨੂੰ ਕਹਿਣ ਦੀ ਥੋੜ੍ਹੀ ਲੋੜ ਪੈ ਜਾਂਦੀ ਆ, ਸਾਨੂੰ ਕਹਿ ਕੇ ਕੰਮ ਕਰਾਉਣੇ ਪੈਂਦੇ ਆ।
ਹੁਣ ਤੁਸੀਂ ਕੁੜੀਆਂ, ਤੁਸੀਂ ਮੁੰਡੇ ਆ।
ਹੁਣ ਅਸੀਂ ਵੀ ਮੁੰਡੇ, ਅਸੀਂ ਵੀ ਕੁੜੀਆਂ ਹਨਾ।
ਆਹੋ, ਫਿਰ ਤੁਸੀਂ ਕੁੜੀਆਂ, ਤੁਸੀਂ ਮੁੰਡੇ ਆ, ਹੁਣ ਤੁਹਾਤੋਂ ਨੀ ਕਰਾਉਣਾ।
ਉਹ ਮਤਲਬ ਇਹ ਨਹੀਂ ਵੀ ਇਕੱਲੀ ਰੋਟੀ, ਆਪਾਂ ਕਦੇ ਵਾਰੀ ਮਤਲਬ ਮੰਮਾ ਦੀ ਹੈਲਪ ਕਰਕੇ ਮਤਲਬ ਝਾੜੂ ਵੀ ਲਵਾ ਦਈਦਾ, ਪੋਚਾ ਵੀ ਲਵਾ ਦਈਦਾ, ਸਾਫ਼ ਸਫਾਈ ਵੀ ਕਰਾ ਦਈਦੀ ਆ। ਇਹ ਨਹੀਂ ਹੈਗਾ ਵੀ ਅਸੀਂ ਮੁੰਡੇ ਹਾਂ ਵੀ ਅਸੀਂ ਕੋਈ ਕੰਮ ਹੀ ਨਹੀਂ ਕਰਦੇ ਹੈਗੇ, ਨਾ, ਕਰਨਾ ਚਾਹੀਦਾ, ਸਾਰਿਆਂ ਨੂੰ ਕਰਨਾ ਚਾਹੀਦਾ, ਚਾਹੇ ਕੁੜੀ ਆ ਚਾਹੇ ਮੁੰਡਾ, ਸਾਰਿਆਂ ਨੂੰ ਕਰਨੀ ਚਾਹੀਦੀ ਹੈਲਪ ਘਰਦਿਆਂ ਦੀ, ਖਾਸ ਕਰ ਮੰਮਾ ਦੀ, ਕਿਉਂਕਿ ਤੁਹਾਨੂੰ ਪਤਾ ਯਾਰ ਮੰਮਾ ਵਿਚਾਰੇ ਘਰੇ ਕੀ ਕੀ ਕਰਦੇ, ਰੋਟੀ ਪਾਣੀ ਹੋ ਗਿਆ ਸਵੇਰ ਦਾ ਤਿੰਨ ਟਾਈਮ ਦਾ ਰੋਟੀ ਪਾਣੀ, ਉਸ ਤੋਂ ਬਾਅਦ ਝਾੜੂ ਪੋਚਾ, ਤਿੰਨ ਆਪਣੇ ਦੋ ਟਾਈਮ ਦਾ ਝਾੜੂ ਪੋਚਾ, ਕੋਈ ਸਵੇਰੇ ਵੀ ਲਾਉਣਾ ਫਿਰ ਦੁਪਹਿਰੇ ਵੀ ਲਾਉਣਾ, ਤੁਹਾਨੂੰ ਪਤਾ ਹੀ ਆ ਹੈ ਨਾ।
ਕਰਨਾ ਚਾਹੀਦਾ ਕਿ ਸਾਰਿਆਂ ਨੂੰ।
ਬਥੇਰੇ ਕੰਮ ਹੁੰਦੇ ਆ, ਬਾਕੀ ਬਾਹਰੋਂ ਸਬਜ਼ੀ ਸੁਬਜ਼ੀ ਲਿਆਉਣੀ, ਸਬਜ਼ੀ ਸੁਬਜ਼ੀ ਬਣਾਉਣੀ, ਅਤੇ ਹੈਲਪ ਆਪਾਂ ਨੂੰ ਕਰਨੀ ਚਾਹੀਦੀ ਹੈ, ਠੀਕ ਹੈ ਜੀ। ਅਤੇ ਮੈਂ ਕਰ ਦਿੰਦਾ ਹੁੰਦਾ, ਸਾਹਿਲ ਵੀ ਕਰ ਦਿੰਦਾ ਹੁੰਦਾ, ਭਾਂਡੇ ਵਗੈਰਾ ਵੀ ਮੈਂ ਕਦੇ ਕਦੇ ਧੋ ਦਿੰਦਾ ਹੁੰਦਾ ਵਾ। ਬਸ ਆਪਾਂ ਇੱਥੇ ਹੀ ਕਰਦੇ ਹਾਂ ਆਪਣੀ ਵੀਡੀਓ ਨੂੰ ਐਂਡ, ਠੀਕ ਹੈ ਜੀ। ਤੇ ਬਸ ਇਸੀ ਅੱਜ ਆਪਣੀ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਹੋਰ ਘੈਂਟ ਜੀ ਵੀਡੀਓ ਦੇ ਨਾਲ। Okay bye.